ਹੈਗੇ
ਕਿਹੜੀ ਪਾਰਟੀ ਪਾਰਟੀ ਤਾਂ ਨਹੀਂ ਕਿਸੇ ਕਿਹੜੀ ਛੱਡ ਕੇ ਆਏ ਨੇ?
ਹੂੰ ਅਕਾਲੀ ਦਲ, ਕਾਂਗਰਸ ਸਾਰੀਆਂ ਜੀ।
ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਕਈ ਬੀਜੇਪੀ ਤੇ ਕਾਂਗਰਸ, ਬੀਜੇਪੀ ਤੇ ਕਾਂਗਰਸ।
ਹਾਂਜੀ,
ਸ਼ੁਰੂ ਕਰ ਦਈਏ? ਚਲੋ ਭੁੱਲਰ ਸਾਹਿਬ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਜੀਵਨ ਭੱਟੀ ਜੀ ਦਾ, ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਦਰਜਾ ਬਦਰਜਾ ਲੀਡਰ ਸਾਹਿਬਾਨ, ਆਗੂ ਸਾਹਿਬਾਨ, ਸਾਡੇ ਚੇਅਰਮੈਨ ਮੰਡੀ ਬੋਰਡ ਹਰਚੰਦ ਸਿੰਘ ਬਰਸਟ ਸਾਹਿਬ, ਚੇਅਰਮੈਨ ਸੀਵਰੇਜ ਬੋਰਡ ਸਰਦਾਰ ਸੰਨੀ ਸਿੰਘ ਜੀ ਆਹਲੂਵਾਲੀਆ ਜੀ, ਸਾਡੇ ਐਮਐਲਏ ਦੇਵਮਾਨ ਜੀ ਨਾਭੇ ਤੋਂ, ਸਾਡੇ ਗੁਰਦੇਵ ਸਿੰਘ ਜੀ ਲਾਖੜਾ ਸਾਹਿਬ, ਚੇਅਰਮੈਨ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਸਾਡੇ ਜੀਵਨ ਭੱਟੀ ਜੀ, ਇਹਨਾਂ ਦੀ ਪ੍ਰੇਰਨਾ ਸਦਕਾ ਬੀਜੇਪੀ ਨੂੰ ਛੱਡ ਕੇ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ, ਕਿਉਂਕਿ ਮੈਂ ਤੇ ਪਹਿਲਾਂ ਹੀ ਕਹਿੰਦਾ ਵੀ ਜਿਹਦੇ ਨਾਲ ਯੂਥ ਵਿੰਗ ਹੋਵੇ, ਮਹਿਲਾ ਵਿੰਗ ਤਗੜਾ ਹੋਵੇ, ਉਹ ਪਾਰਟੀ ਹਮੇਸ਼ਾ ਕਾਮਯਾਬ, ਤਰੱਕੀ ਤੇ ਬੁਲੰਦੀਆਂ ਤੇ ਪਹੁੰਚਦੀ ਆ। ਸਾਡੀਆਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਭੈਣਾਂ ਮਹਿਲਾ ਵਿੰਗ ਦੇ ਤੌਰ ਤੇ ਕੰਮ ਕਰਦੀਆਂ ਪੰਜਾਬ ਦੇ ਵਿੱਚ, ਭਾਵੇਂ ਕਿਤੇ ਬਾਈ ਇਲੈਕਸ਼ਨ ਆਈ ਆ, ਭਾਵੇਂ ਐਮਪੀ ਇਲੈਕਸ਼ਨ ਆਈ ਆ, ਭਾਵੇਂ ਸਰਪੰਚੀ ਦੀਆਂ ਇਲੈਕਸ਼ਨ ਆਈਆਂ, ਉਹਦੇ ਵਿੱਚ ਅਹਿਮ ਭੂਮਿਕਾ ਸਾਡੇ ਮਹਿਲਾ ਵਿੰਗ ਨੇ, ਸਾਡੀਆਂ ਭੈਣਾਂ ਨੇ ਨਿਭਾਈ ਆ। ਤੇ ਮੈਨੂੰ ਉਮੀਦ ਆ ਵੀ ਜਿੰਨੀ ਮਿਹਨਤ, ਜਿੰਨਾ ਕੰਮ ਸਾਡੀਆਂ ਭੈਣਾਂ ਨੇ ਕੀਤਾ, ਉਹਦੇ ਇਵਜ਼ ਦੇ ਵਿੱਚ ਭੈਣਾਂ ਨੂੰ ਬੜੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆ, ਐਮਐਲਏ ਦੀਆਂ ਪੋਸਟਾਂ ਤੇ ਬਿਠਾਇਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਵਜ਼ੀਰ ਬਣਾਈਆਂ ਸਾਡੀਆਂ ਭੈਣਾਂ। ਹੁਣ ਸਰਪੰਚ ਦੇ ਮੇਨ ਅਹੁਦਾ ਹੁੰਦਾ ਪਿੰਡ ਨੂੰ ਚਲਾਉਣਾ, ਪਿੰਡ ਦਾ ਪ੍ਰਬੰਧ ਜਿਹੜਾ ਵੇਖਣਾ, ਉਹ ਬੜਾ ਵੱਡਾ ਅਹੁਦਾ ਹੁੰਦਾ, ਮੇਨ ਅਹੁਦਾ ਹੁੰਦਾ। ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਜਿਹੜੀਆਂ ਨੌਜਵਾਨ ਜਿਵੇਂ ਯੂਥ ਆਗੂ ਅੱਗੇ ਲਾਏ, ਉਵੇਂ ਹੀ ਸਾਡੀਆਂ ਭੈਣਾਂ ਵੀ ਜਿਹੜੀਆਂ ਯੰਗ ਭੈਣਾਂ ਨੇ, ਉਹਨਾਂ ਨੂੰ ਸਰਪੰਚ ਬਣਾਇਆ। ਅੱਜ ਜਿੰਨੀਆਂ ਵੀ ਭੈਣਾਂ ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਈਆਂ, ਇਹ ਭੈਣਾਂ ਜਿਹੜੀਆਂ ਪਹਿਲਾਂ ਲੰਮਾ ਸਮਾਂ ਬੀਜੇਪੀ ਦੇ ਵਿੱਚ ਕੰਮ ਕਰਦੀਆਂ ਰਹੀਆਂ ਤੇ ਕਾਂਗਰਸ ਦੇ ਵਿੱਚ ਕੰਮ ਕਰਦੀਆਂ ਰਹੀਆਂ, ਤੇ ਇਹਨਾਂ ਭੈਣਾਂ ਨੇ ਅੱਜ ਆਮ ਆਦਮੀ ਪਾਰਟੀ ਕਿਉਂ ਜੁਆਇਨ ਕੀਤੀ ਆ? ਇਹਨਾਂ ਨੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਕੰਮ ਕੀਤੇ ਆ ਨਾ, ਉਹਨਾਂ ਨੂੰ ਵੇਖ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਇਹ ਭੈਣਾਂ ਨੇ ਦੱਸਦਿਆਂ ਬੜੀ ਖੁਸ਼ੀ ਜ਼ਾਹਰ ਕੀਤੀ ਵੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਜੇ ਕੋਈ ਕੰਮ ਲੈਣ ਜਾਈਦਾ ਨਾ, ਤਾਂ ਪਹਿਲਾਂ ਉਹ ਕਹਿੰਦੇ ਸੀ ਸਰੋਪਾ ਪਾਓ ਤੇ ਫਿਰ ਵੇਖਦੇ ਆ ਕੰਮ ਕਰਨਾ ਕਿ ਨਹੀਂ ਕਰਨਾ। ਕਹਿੰਦੇ ਵੀ ਸਾਡੇ ਦਸ ਲੱਖ ਵਾਲਾ ਜਿਹੜਾ ਹੈਲਥ ਕਾਰਡ ਬਣਿਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲਾ, ਕਹਿੰਦੇ ਸਾਨੂੰ ਕਿਸੇ ਨੇ ਨਹੀਂ ਇਹ ਪੁੱਛਿਆ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੇ। ਜਿਵੇਂ ਤਰਤੀਬ ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਦੇ ਕਾਰਡ ਬਣਦੇ ਸੀ, ਉਵੇਂ ਹੀ ਸਾਡੇ ਕਾਰਡ ਬਣੇ। ਫੇਰ ਕਹਿੰਦੇ ਵੀ ਜਿਹੜੇ ਆਬਾਦੀ ਦੇ ਵਾਲੇ ਥਾਂ ਆ, ਲਾਲ ਲਕੀਰ ਦੇ ਅੰਦਰ, ਭਾਵੇਂ ਸ਼ਹਿਰ ਦੇ ਅੰਦਰ ਆ ਤੇ ਭਾਵੇਂ ਪਿੰਡਾਂ ਦੇ ਵਿੱਚ ਆ, ਉਹ ਵੀ ਸਾਡੀਆਂ ਜਿਹੜੀਆਂ ਰਜਿਸਟਰੀਆਂ ਵਾ ਮਕਾਨਾਂ ਦੀਆਂ, ਸਾਡੇ ਬੋਲਦੇ ਆ ਵੀ ਸਾਡੇ ਥਾਂ ਹੀ ਆਬਾਦੀ ਦੇ ਵਾਲੇ ਜਿਨ੍ਹਾਂ ਦੀ ਕੋਈ ਰਜਿਸਟਰੀ ਨਹੀਂ ਸੀ, ਲੜਾਈਆਂ ਝਗੜੇ ਰਹਿੰਦੇ, ਤੇ ਸਾਡੇ ਵੀ ਘਰਾਂ ਦੀਆਂ ਜਿਹੜੀਆਂ ਰਜਿਸਟਰੀਆਂ ਜਿਵੇਂ ਰੂਟੀਨ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਬਣ ਕੇ ਆਈਆਂ, ਉਵੇਂ ਹੀ ਰੂਟੀਨ ਦੇ ਵਿੱਚ ਸਾਡੀਆਂ ਰਜਿਸਟਰੀਆਂ ਵੀ ਬਣ ਕੇ ਰਜਿਸਟ੍ਰੇਸ਼ਨ ਹੋ ਕੇ ਸਾਡੇ ਥਾਵਾਂ ਦੀ ਸਾਨੂੰ ਉਹ ਕਾਰਡ ਮਿਲੇ, ਸਾਨੂੰ ਉਹ ਸਨਦਾਂ ਮਿਲੀਆਂ। ਤੇ ਹੁਣ ਅਸੀਂ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣ ਲਈ ਆਏ ਆ। ਸਾਨੂੰ ਇਹ ਲੱਗਾ ਵੀ ਜਿਹੜੀ ਪਾਰਟੀ ਬਿਨਾਂ ਵੋਟ ਤੋਂ, ਬਿਨਾਂ ਸ਼ਾਮਲ ਕਰਨ ਤੋਂ ਕੰਮ ਕਰਦੀ ਆ, ਤੇ ਜੇ ਅੱਜ ਇਲੈਕਸ਼ਨ ਆਈ ਆ ਤੇ ਫਿਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਕਰੀਏ। ਇਸੇ ਤਰ੍ਹਾਂ ਹੀ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਵੀਰ, ਸਾਡੀਆਂ ਭੈਣਾਂ, ਬਜ਼ੁਰਗ, ਸਾਡੀਆਂ ਮਾਵਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਦਾ ਜਿਹੜਾ ਉਹ ਅਹਿਦ ਲਿਆ ਆ। ਆਮ ਆਦਮੀ ਪਾਰਟੀ ਸਾਡੇ ਇੱਥੋਂ ਤਰਨਤਾਰਨ ਤੋਂ ਜਿਹੜੀ ਬਾਈ ਇਲੈਕਸ਼ਨ ਆ, ਇਹ ਵੱਡੀ ਸ਼ਾਨ ਨਾਲ ਸੀਟ ਜਿੱਤ ਕੇ ਤਰਨਤਾਰਨ ਵਿਧਾਨ ਸਭਾ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਉਣਗੇ। ਮੈਂ ਫਿਰ ਤੋਂ ਬੇਨਤੀ ਕਰਦਾ, ਜਿੰਨੇ ਵੀ ਸਾਡੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵੋਟਰ ਸਪੋਰਟਰ ਨੇ, ਵੇਖੋ ਭਰਾਵੋ, ਮੈਂ ਇਹੋ ਬੇਨਤੀ ਕਰੂੰਗਾ ਕਿ ਤੁਸੀਂ ਆਪਦਾ ਕੀਮਤੀ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਪਾਇਓ, ਕਿਉਂਕਿ ਜੇ ਕੋਈ ਦੂਜੇ ਕੈਂਡੀਡੇਟ ਨੂੰ ਤੁਸੀਂ ਵੋਟ ਪਾਉਂਦੇ ਜੇ, ਚਲੋ ਜੇ ਉੱਨੀ ਇੱਕੀ ਹੁੰਦੀ ਵੀ ਆ, ਕੋਈ ਦੂਜਾ ਬੰਦਾ ਜਿੱਤਦਾ ਤੇ ਨਾ ਤੇ ਉਹਦਾ ਕੋਈ ਫਾਇਦਾ ਹੋਣਾ, ਨਾ ਕੋਈ ਡਿਵੈਲਪਮੈਂਟ ਹੋਣੀ ਆ। ਹਰਮੀਤ ਸਿੰਘ ਸੰਧੂ ਜਿੱਤਦਾ ਤੇ ਤੁਹਾਡਾ ਫਾਇਦਾ ਹੀ ਫਾਇਦਾ, ਤੁਹਾਡੇ ਹਲਕੇ ਦੀ, ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਹੋਊਗੀ। ਜਿਹਦੀ ਸਰਕਾਰ ਆ ਉਹਦਾ ਨੁਮਾਇੰਦਾ ਜਾ ਕੇ ਵਿਧਾਨ ਸਭਾ ਦੇ ਵਿੱਚ ਆਪਦੇ ਇਲਾਕੇ ਦੀਆਂ ਮੁਸ਼ਕਲਾਂ ਉਹ ਰੱਖੂਗਾ ਤੇ ਉਹਨਾਂ ਨੂੰ ਹੱਲ ਵੀ ਕਰਾਊਗਾ। ਤੇ ਮੈਂ ਹੁਣ ਬੇਨਤੀ ਕਰੂੰਗਾ ਆਪਦੇ ਵੱਡੇ ਭਰਾ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੂੰ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਧੰਨਵਾਦ।
ਧੰਨਵਾਦ ਭੁੱਲਰ ਸਾਹਿਬ। ਮੈਂ ਸਭ ਤੋਂ ਪਹਿਲਾਂ ਤਾਂ ਸਾਡੀਆਂ ਭੈਣਾਂ ਜਿਹੜੀਆਂ ਕਾਂਗਰਸ ਪਾਰਟੀ, ਅਕਾਲੀ ਔਰ ਭਾਰਤੀ ਜਨਤਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੀਆਂ ਨੇ, ਉਹਨਾਂ ਦਾ ਸਵਾਗਤ ਕਰਦਾ। ਭੈਣਾਂ ਦਾ ਬਹੁਤ ਵਧੀਆ ਫੈਸਲਾ ਹੈ। ਪਰਸੋਂ ਵੀ ਇੱਕ ਬਹੁਤ ਵੱਡਾ ਜਥਾ ਸਾਡੀਆਂ ਭੈਣਾਂ ਦਾ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ, ਕਿਉਂਕਿ ਭੈਣਾਂ ਇਹ ਮਹਿਸੂਸ ਕਰਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਨਾਲ ਹਮੇਸ਼ਾ ਧੱਕੇ ਕਰਦੀ ਹੈ।
ਮੈਂ ਬਾਬੂ ਜੀ ਆ ਗਿਆ ਪੰਜਾਂ ਮਿੰਟਾਂ ਤੱਕ, ਆ ਗਿਆ ਪੰਜਾਂ ਮਿੰਟਾਂ ਤੱਕ।
ਚਾਹੇ ਯੂਨੀਵਰਸਿਟੀ ਦਾ ਇਸ਼ੂ ਹੈ, ਉਹਨੂੰ ਆਪਣੇ ਕਬਜ਼ੇ ਕਰਨਾ ਚਾਹੁੰਦੇ ਸੀ, ਚਾਹੇ ਸਾਡੇ ਇੱਥੇ ਰੂਰਲ ਡਿਵੈਲਪਮੈਂਟ ਦਾ ਫੰਡ ਹੈ, ਉਹ ਨਹੀਂ ਸਾਨੂੰ ਦੇ ਰਹੇ ਪਚਾਸੀ ਸੌ ਕਰੋੜ ਰੁਪਇਆ, ਫਿਰ ਹੈਲਥ ਮਿਸ਼ਨ ਦਾ ਪੈਸਾ ਉਹ ਨਹੀਂ ਦੇ ਰਹੇ, ਔਰ ਇੱਥੇ ਇੰਨੇ ਵੱਡੇ ਫਲੱਡ ਆਏ ਨੇ, ਭਾਰਤੀ ਜਨਤਾ ਪਾਰਟੀ ਨੇ ਇੱਕ ਰੁਪਈਆ ਵੀ ਹਲੇ ਤੱਕ ਨਾ ਕਿਸੇ ਮਜ਼ਦੂਰ ਭਰਾ ਨੂੰ, ਨਾ ਕਿਸੇ ਕਿਸਾਨ ਭਰਾ ਨੂੰ ਕੋਈ ਮਦਦ ਵਜੋਂ ਨਹੀਂ ਦਿੱਤਾ। ਇਸ ਲਈ ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀ ਦਲ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਇਹ ਪੰਜਾਬ ਦੇ ਹਿਤੈਸ਼ੀ ਪਾਰਟੀਆਂ ਨਹੀਂ ਹਨ, ਇਹ ਪੰਜਾਬ ਦੇ ਲੋਕਾਂ ਦੇ ਵਿਰੋਧੀ ਪਾਰਟੀਆਂ ਨੇ। ਔਰ ਆਮ ਆਦਮੀ ਪਾਰਟੀ ਨੇ ਹਮੇਸ਼ਾ ਸਾਡੇ ਆਮ ਲੋਕਾਂ ਦੇ ਜਿਹੜੇ ਕੰਮ ਨੇ, ਭਾਵੇਂ ਛੇ ਸੌ ਯੂਨਿਟ ਬਿਜਲੀ ਦੋ ਮਹੀਨਿਆਂ ਦੀ ਫ੍ਰੀ ਕਰਨ ਦੀ ਗੱਲ ਹੈ, ਭਾਵੇਂ ਕਿਸਾਨਾਂ ਦੇ ਟੇਲਾਂ ਤੱਕ ਪਾਣੀ ਲਿਜਾਣ ਦੀ ਗੱਲ ਹੈ, ਔਰ ਸਾਡੀਆਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਪਤਾ ਕਿ ਸਾਰਾ ਬੱਸਾਂ ਦਾ ਸਫ਼ਰ ਫ੍ਰੀ ਹੈ। ਤੁਸੀਂ ਆਪਣਾ ਆਧਾਰ ਕਾਰਡ ਦਿਖਾ ਕੇ ਕਿਸੇ ਦੁੱਖ ਸੁੱਖ 'ਚ ਜਾਣਾ, ਕਿਸੇ ਭੈਣ ਭਰਾ ਨੂੰ ਮਿਲਣ ਜਾਣਾ, ਬੱਸਾਂ ਦੇ ਵਿੱਚ ਫ੍ਰੀ ਜਾ ਸਕਦੇ ਹੋ। ਔਰ ਆਉਣ ਵਾਲੇ ਦਿਨਾਂ ਵਿੱਚ ਭੈਣਾਂ ਨੂੰ ਹੋਰ ਵੱਡੀ ਖੁਸ਼ਖਬਰੀ ਮਿਲਣੀ ਹੈ, ਜਿਹੜਾ ਮਾਨ ਸਾਹਿਬ ਨੇ ਵਾਅਦਾ ਕੀਤਾ ਹੋਇਆ ਹਜ਼ਾਰ ਰੁਪਇਆ ਹਰ ਸਾਡੀ ਭੈਣ ਨੂੰ ਦੇਣਾ, ਉਹ ਵੀ ਜਲਦੀ ਆਉਂਦੇ ਬਜਟ ਦੇ ਵਿੱਚ ਅਨਾਉਂਸ ਹੋਇਆ, ਉਹ ਵੀ ਸਭ ਨੂੰ ਮਿਲੂਗਾ। ਔਰ ਅੱਜ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਚੋਣ ਦੇ ਵਿੱਚ ਇੱਕ ਪਾਸੇ ਨੌਜਵਾਨ ਆ ਰਹੇ ਨੇ, ਇੱਕ ਪਾਸੇ ਸਾਡੀਆਂ ਭੈਣਾਂ ਆ ਰਹੀਆਂ ਨੇ, ਔਰ ਜਿੱਥੇ ਦੋਵੇਂ ਧਿਰਾਂ ਆ ਜਾਣ ਤਾਂ ਮੈਂ ਸਮਝਦਾ ਜਿੱਤ ਵੱਡੇ ਪੱਧਰ ਤੇ ਯਕੀਨੀ ਹੁੰਦੀ ਹੈ। ਔਰ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਸਾਡੇ ਹੋਰ ਸੀਨੀਅਰ ਆਗੂ ਸਾਹਿਬਾਨ ਵੀ ਇੱਥੇ ਬੈਠੇ ਨੇ। ਮੈਂ ਸਿਰਫ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਰੀਆਂ ਭੈਣਾਂ ਦਾ ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਆਖਦਾ, ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਭੈਣਾਂ ਇਹਨਾਂ ਦਿਨਾਂ 'ਚ ਵੱਧ ਚੜ੍ਹ ਕੇ ਜਿਸ ਜੋਸ਼ ਦੇ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈਆਂ ਨੇ, ਉਸੇ ਜੋਸ਼ ਦੇ ਨਾਲ ਆਹ ਦੋ ਦਿਨਾਂ ਦੇ ਵਿੱਚ ਮਿਹਨਤ ਕਰਕੇ ਜਿਹੜੀਆਂ ਹੋਰ ਭੈਣਾਂ ਨੇ ਉਹਨਾਂ ਨੂੰ ਵੀ ਪ੍ਰੇਰਣਾ ਕਰਨਗੀਆਂ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਇਹਨਾਂ ਸਾਰਿਆਂ ਭੈਣਾਂ ਨੂੰ ਪ੍ਰੇਰਣਾ ਦੇਣ ਵਾਸਤੇ ਸਾਡੇ ਜੀਵਨ ਭੱਟੀ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਨੌਜਵਾਨ ਉੱਦਮੀ ਨੇ, ਜਿਨ੍ਹਾਂ ਨੇ ਹਮੇਸ਼ਾ ਪਾਰਟੀ ਦੇ ਭਲੇ ਵਾਸਤੇ, ਆਮ ਲੋਕਾਂ ਦੀ ਸੇਵਾ ਵਾਸਤੇ ਪ੍ਰੋਗਰਾਮ ਕੀਤੇ ਨੇ। ਮੈਂ ਇਸ ਮੌਕੇ ਸਾਡੇ ਐਮਐਲਏ ਨਾਭੇ ਤੋਂ ਦੇਵ ਮਾਨ ਜੀ, ਸਾਡੇ ਚੇਅਰਮੈਨ ਸਾਹਿਬ ਸੰਨੀ ਆਹਲੂਵਾਲੀਆ ਜੀ, ਸਾਡੇ ਲਾਖਣਾ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਵੈਰਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੀਆਂ ਭੈਣਾਂ ਨੂੰ ਸ਼ਾਮਲ ਕਰਾਉਣ ਦੇ ਵਿੱਚ ਆਪਣਾ ਸਹਿਯੋਗ ਦਿੱਤਾ। ਔਰ ਧੰਨਵਾਦ ਕਰਦਾ ਸਾਡੇ ਮੰਤਰੀ ਸਾਹਿਬ ਦਾ, ਲਾਲਜੀਤ ਭੁੱਲਰ ਜੀ ਦਾ, ਜਿਹੜੇ ਹਰ ਰੋਜ਼ ਦਿਨ ਰਾਤ ਮਿਹਨਤ ਕਰਕੇ ਇਸ ਹਲਕੇ ਦੀ ਜਿੱਤ ਨੂੰ ਯਕੀਨੀ ਬਣਾਉਣ ਵਾਸਤੇ ਕੰਮ ਕਰ ਰਹੇ ਨੇ। ਇੱਕ ਵਾਰ ਫੇਰ ਸਾਰੀਆਂ ਭੈਣਾਂ ਦਾ ਧੰਨਵਾਦ ਕਰਦੇ ਹੋਏ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਬੇਨਤੀ ਕਰੂੰਗਾ ਜੀਵਨ ਭੱਟੀ ਜੀ ਨੂੰ, ਜਿਹੜੀਆਂ ਭੈਣਾਂ ਸ਼ਾਮਲ ਹੋਈਆਂ ਉਹਨਾਂ ਦਾ ਮਾਨ ਸਨਮਾਨ ਬਹਾਲ ਰਵੇ ਪਾਰਟੀ ਦੇ ਵਿੱਚ, ਉਹਨਾਂ ਦੇ ਨਾਂ ਜ਼ਰੂਰ ਦੱਸਣੇ ਕਰਾਂ ਜਿਹੜੀਆਂ ਭੈਣਾਂ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਈਆਂ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਦਰਜਾ ਬਦਰਜਾ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਬੈਠੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਔਰ ਅੱਜ ਦੀ ਜਿਹੜੀ ਜੁਆਇਨਿੰਗ ਹੈ, ਉਹਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਸ਼ਾਮਲ ਹੋਈਆਂ ਨੇ, ਉਹਨਾਂ ਦਾ ਜਿਹੜਾ ਯੋਗਦਾਨ ਆ ਸਭ ਤੋਂ ਵੱਡਾ ਜਿਹੜੇ ਸਾਡੇ ਘੱਟ ਗਿਣਤੀ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ ਹੈ। ਉਹਨਾਂ ਨੇ ਮੇਰੀ ਡਿਊਟੀ ਲਗਾਈ ਸੀ। ਔਰ ਇਹਦੇ ਵਿੱਚ ਜਿਹੜੀਆਂ ਭੈਣਾਂ ਸ਼ਾਮਲ ਹੋਈਆਂ ਨੇ, ਉਹਨਾਂ ਦੇ ਜਿਹੜੇ ਨਾਮ ਹੈ, ਜਿਵੇਂ ਸੁਰਿੰਦਰ ਕੌਰ ਭੈਣ ਜੀ ਨੇ, ਮੁਰਾਦਪੁਰਾ ਦੇ ਨੇ, ਇਹਨਾਂ ਦੇ ਵੀ ਪੰਜ ਛੇ ਮੈਂਬਰ ਨੇ। ਔਰ ਰਾਜ ਕੌਰ ਜੀ ਹੈ, ਇਹ ਵੀ ਭੈਣ ਮੁਰਾਦਪੁਰਾ ਦੇ ਨੇ। ਜੋਗਿੰਦਰ ਕੌਰ ਭੈਣ ਜੀ ਨੇ, ਇਹ ਵੀ ਮੁਰਾਦਪੁਰਾ ਦੇ ਨੇ। ਮਨਪ੍ਰੀਤ ਕੌਰ ਭੈਣ ਜੀ ਨੇ, ਇਹ ਵੀ ਮੁਰਾਦਪੁਰਾ ਦੇ ਨੇ। ਹਰਜੀਤ ਕੌਰ ਭੈਣ ਜੀ ਨੇ, ਇਹ ਵੀ ਮੁਰਾਦਪੁਰਾ ਦੇ ਨੇ। ਸੋਨੀਆ ਭੈਣ ਜੀ ਨੇ, ਇਹ ਵੀ ਮੁਰਾਦਪੁਰਾ ਦੇ। ਟੋਟਲ ਅਗਰ ਇਹਨਾਂ ਦੇ ਮਤਲਬ ਆਪਾਂ ਮੰਨ ਕੇ ਚੱਲੀਏ, ਤਿੰਨ ਚਾਰ ਪੰਜ ਮੈਂਬਰ ਹਰ ਇੱਕ ਦੇ ਮਤਲਬ ਆਪਣੀ ਫੈਮਿਲੀ ਦੇ ਵਿੱਚ ਹੈ ਹੀ ਹੈ। ਪਲਕ ਭੈਣ ਜੀ ਨੇ, ਨਰਿੰਦਰ ਕੌਰ ਭੈਣ ਜੀ ਨੇ, ਸੋਨੂ ਭੈਣ ਜੀ ਨੇ, ਬਰਖਾ ਭੈਣ ਜੀ ਨੇ, ਸੀਮਾ ਭੈਣ ਜੀ ਨੇ, ਦਰਸ਼ਨਾ ਭੈਣ ਜੀ ਨੇ, ਮਨਦੀਪ ਕੌਰ ਭੈਣ ਜੀ ਨੇ, ਸੁਖਬੀਰ ਕੌਰ ਜੀ ਨੇ, ਕੁਲਜੀਤ ਕੌਰ ਜੀ ਨੇ, ਅਜੀਤ ਜੀ ਨੇ, ਪ੍ਰਵੀਨ ਜੀ ਨੇ, ਸੁਮਿਤ ਜੀ ਨੇ, ਰਿਬਕਾ ਰੋਬਿਨ ਜੀ ਨੇ, ਰਜਨੀ ਜੀ ਆ, ਰੋਹਿਤ ਜੀ ਆ, ਪਦਮ ਜੀ ਆ, ਸ਼ਿਵਜੋਤ ਜੀ ਆ, ਪਤਰਸ ਜੀ ਆ। ਔਰ ਇਹਦੇ ਨਾਲ ਕੁਝ ਸਾਡੇ ਜਿਹੜੇ ਭਾਈ ਆ, ਜਿਵੇਂ ਵੰਸ਼ ਜੀ ਆ, ਵਿਲੀਅਮ ਜੀ ਆ, ਪ੍ਰਦੀਪ ਜੀ ਆ, ਰੋਹਿਤ ਜੀ ਆ ਔਰ ਪਤਰਸ ਜੀ ਆ, ਫਿਰ ਰੋਹਿਤ ਜੀ ਆ। ਇਹ ਜਿਹੜੇ ਮੈਂਬਰ ਹੈ, ਟੋਟਲ ਇਕਤਾਲੀ ਸਮਥਿੰਗ ਹੈ, ਜਿਹੜੇ ਸਾਡੇ ਆਪਣੇ ਆਮ ਆਦਮੀ ਪਾਰਟੀ ਨੂੰ, ਬੀਜੇਪੀ ਨੂੰ ਛੱਡ ਕੇ, ਕਾਂਗਰਸ ਨੂੰ ਛੱਡ ਕੇ ਜਤਿੰਦਰ ਮਸੀਹ ਗੌਰਵ ਜੀ ਦੀ ਅਗਵਾਈ ਵਿੱਚ ਜਿਹੜੇ ਸ਼ਾਮਲ ਹੋ ਰਹੇ ਨੇ। ਧੰਨਵਾਦ ਜੀ, thank you.
ਇਹ ਜਿਹੜੀਆਂ ਜੁਆਇਨਿੰਗਾਂ ਹੋਈਆਂ, ਇਹ ਭੈਣਾਂ ਆਈਆਂ, ਇਕਤਾਲੀ ਭੈਣਾਂ ਤੇ ਭਰਾਵਾਂ ਦਾ ਨਾਂ ਲਿਆ ਸਾਡੇ ਭਰਾ ਭੱਟੀ ਸਾਹਿਬ ਨੇ, ਜੀਵਨ ਭੱਟੀ ਜੀ ਨੇ। ਇਹ ਇਕਤਾਲੀ ਪਰਿਵਾਰ ਨੇ ਤੇ ਇਹਨਾਂ ਪਰਿਵਾਰਾਂ ਨਾਲ ਦੋ ਦੋ ਤਿੰਨ ਤਿੰਨ ਪਰਿਵਾਰ ਹੋਰ ਵੀ ਜੁੜੇ ਨੇ, ਯਾਨੀ ਕਿ ਕਹਿ ਲਓ ਸੌ ਪਰਿਵਾਰ ਦੇ ਕਰੀਬ ਅੱਜ ਇਹ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਆ। ਹੁਣ ਬੇਨਤੀ ਕਰੂੰਗਾ ਵੀ ਮੇਰੇ ਭਰਾ ਵੱਡੇ ਚੇਅਰਮੈਨ ਸੰਨੀ ਸਿੰਘ ਆਹਲੂਵਾਲੀਆ ਜੀ ਤੁਹਾਡੇ ਦੋ ਮਿੰਟ ਲਈ ਸਨਮੁਖ ਹੋਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ। ਤੁਹਾਡੀ ਸਾਰੀ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਤਰਨਤਾਰਨ ਦਾ ਹਿੱਸਾ ਬਣੇ ਹੋ ਤੇ ਤੁਹਾਨੂੰ ਵਾਅਦਾ ਵੀ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸੋਚ ਹੈ, ਜਿਵੇਂ ਪਹਿਲਾਂ ਵੀ ਆਪਣੀ ਇੱਕ ਵਾਰੀ ਪ੍ਰੈਸ ਕਾਨਫਰੰਸ 'ਚ ਮੈਂ ਦੱਸਿਆ ਸੀਗਾ ਕਿ ਤੇਰਾਂ ਚੋਂ ਗਿਆਰਾਂ ਐਮਐਲਏ ਜਿਹੜੀਆਂ ਨੇ ਉਹ ਸਾਡੀਆਂ ਭੈਣਾਂ ਨੇ, ਮਾਵਾਂ ਨੇ ਤੇ ਸਭ ਤੋਂ ਜ਼ਿਆਦੀਆਂ ਜਿਹੜੀਆਂ ਆਮ ਆਦਮੀ ਪਾਰਟੀ ਸਾਡੀ ਵੂਮਨ ਵਿੰਗ ਨੂੰ, ਸਾਡੀ ਪੰਜਾਬ ਦੀਆਂ ਬੀਬੀਆਂ ਨੂੰ, ਭੈਣਾਂ ਨੂੰ ਟਿਕਟਾਂ ਦਿੰਦੀ ਹੈ। ਔਰ ਇਸ ਕਰਕੇ ਤੁਸੀਂ ਸਾਰੇ ਆਏ ਹੋ, ਤੁਹਾਨੂੰ ਸਰਕਾਰ ਦੇ ਅੰਦਰ ਵੀ ਔਰ ਤੁਹਾਨੂੰ ਪਾਰਟੀ ਦੇ ਅੰਦਰ ਵੀ ਤੁਹਾਡਾ ਮਾਨ ਸਨਮਾਨ ਵਧੂਗਾ ਔਰ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲਾਂਗਾ। ਦੇਵ ਮਾਨ ਜੀ ਸਾਡੇ ਐਮਐਲਏ ਸਾਹਿਬ ਸਾਡੇ ਵਿੱਚ ਨੇ, ਉਹਨਾਂ ਨੂੰ ਕਹਾਂਗਾ ਦੋ ਸ਼ਬਦ ਜ਼ਰੂਰ ਕਹਿਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਭੈਣਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਸਰਬ ਧਰਮ ਦਾ ਸਨਮਾਨ ਕਰਦੀ ਹੈ। ਹਰ ਧਰਮ ਦੇ ਵਿੱਚ ਜਿਹੜੇ ਨੇ ਆਪਣੀ ਆਪਣੀ ਧਰਮ ਦੀ ਨੁਮਾਇੰਦਗੀ ਕਰਦੇ ਲੋਕ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਆ। ਉਹਦਾ ਕਾਰਨ ਕੀ ਹੈ ਕਿ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜ਼ਮੀਨੀ ਪੱਧਰ ਤੇ ਜਿਹੜੇ ਕੰਮ ਕੀਤੇ ਆ, ਉਹ ਰਿਕਾਰਡ ਤੋੜ ਨੇ। ਪਿਛਲੇ ਸੱਤਰ ਸਾਲਾਂ ਦੇ ਵਿੱਚ ਇੰਨੇ ਕੰਮ ਨਹੀਂ ਹੋਏ ਜਿੰਨੇ ਭਗਵੰਤ ਮਾਨ ਸਰਕਾਰ ਨੇ ਆ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਕੰਮ ਕੀਤੇ ਆ। ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ ਜਦੋਂ ਦਾ ਪੰਜਾਬ ਬਣਿਆ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਬਣਿਆ, ਉੱਨੀ ਸੌ ਸਤਾਹਠ ਦੇ ਵਿੱਚ ਪਹਿਲੀ ਇਲੈਕਸ਼ਨ ਹੁੰਦੀ ਹੈ, ਇਹ ਪਹਿਲੀ ਸਰਕਾਰ ਆ ਜਿੰਨੇ ਵਾਅਦੇ ਜਿੰਨੇ ਕੀਤੇ ਸੀ ਉਹਦੇ ਵਿੱਚ ਨੱਬੇ ਪਰਸੈਂਟ ਵਾਅਦੇ ਜਿਹੜੇ ਆ ਉਹ ਪੂਰੇ ਹੋ ਚੁੱਕੇ ਆ। ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕਰ ਲਓ, ਚਾਹੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰ ਲਓ, ਨੌਕਰੀਆਂ ਦੀ ਗੱਲ ਕਰ ਲਓ, ਚਾਹੇ ਜਿਹੜੇ ਸੜਕਾਂ ਦੇ ਉੱਪਰ ਸੇਫਟੀ ਗੱਡੀਆਂ ਖੜੀਆਂ ਕੀਤੀਆਂ ਉਹਦੀ ਗੱਲ ਕਰ ਲਓ, ਔਰ ਨਸ਼ਾ ਮੁਕਤ ਪੰਜਾਬ ਕਰਨ ਨੂੰ ਅਗਰ ਕੋਈ ਪਾਰਟੀ ਉਦਮ ਕਰ ਰਹੀ ਹੈ ਤਾਂ ਆਮ ਆਦਮੀ ਪਾਰਟੀ ਕਰ ਰਹੀ ਹੈ। ਔਰ ਅਗਰ ਅੱਜ ਖੇਡਾਂ ਦੇ ਵਿੱਚ ਪੰਜਾਬ ਦਾ ਨਾਂ ਉੱਚਾ ਹੋ ਰਿਹਾ ਤਾਂ ਆਮ ਆਦਮੀ ਪਾਰਟੀ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ। ਕੱਲ੍ਹ ਸਾਡੀਆਂ ਭੈਣਾਂ ਵਰਲਡ ਕੱਪ ਜਿੱਤ ਕੇ ਮੋਹਾਲੀ ਵਾਪਸ ਆਈਆਂ ਨੇ, ਸਾਡੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਸਵਾਗਤ ਕੀਤਾ ਜੀ। ਐਂ ਸਿਹਤ ਦੇ ਵਿੱਚ ਸਿਹਤ ਦੇ ਵਿੱਚ ਵੀ ਬਹੁਤ ਵੱਡਾ ਪਰਿਵਰਤਨ ਜਿਹੜਾ ਹੋ ਰਿਹਾ। ਜਿਵੇਂ ਮੇਰੇ ਤੋਂ ਪਹਿਲਾਂ ਮੰਤਰੀ ਸਾਹਿਬ ਲਾਲਜੀਤ ਭੁੱਲਰ ਸਾਹਿਬ ਨੇ ਦੱਸਿਆ ਕਿ ਦਸ ਲੱਖ ਜਿਹੜਾ ਬੀਮਾ, ਸਿਹਤ ਬੀਮਾ, ਉਹ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤਾ। ਉਹਦੇ ਵਿੱਚ ਕੋਈ ਪੱਖਪਾਤ ਨਹੀਂ, ਤੁਹਾਡੇ ਕੋਲ ਸਿਰਫ ਆਧਾਰ ਕਾਰਡ ਚਾਹੀਦਾ, ਤੁਹਾਡਾ ਇਲਾਜ ਮੁਫਤ ਹੋਏਗਾ। ਸੋ ਸਾਰੀਆਂ ਗੱਲਾਂ ਜਿਹੜੀਆਂ ਨੇ ਇਸ ਗੱਲ ਲਈ ਪ੍ਰਭਾਵਿਤ ਕਰਦੀਆਂ ਨੇ ਕਿ ਅਗਰ ਆਮ ਆਦਮੀ ਪਾਰਟੀ ਪਹਿਲੀ ਵਾਰ ਸਰਕਾਰ ਬਣਾ ਕੇ ਇੰਨੇ ਕੰਮ ਕਰ ਸਕਦੀ ਆ, ਤਾਂ ਫਿਰ ਪਿਛਲੀਆਂ ਸਰਕਾਰਾਂ ਜਿਹੜੀਆਂ ਚੁਤਾਲੀ ਸਾਲ ਰਾਜ ਕੀਤਾ, ਜਿਹਦੇ ਵਿੱਚ ਅਕਾਲੀ ਦਲ, ਕਾਂਗਰਸ ਜਾਂ ਬੀਜੇਪੀ ਰਹੀਆਂ ਨੇ, ਤਾਂ ਉਹਨਾਂ ਨੇ ਪੰਜਾਬ ਦੇ ਸਿਰ ਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਉਣ ਦਾ ਕੰਮ ਕੀਤਾ, ਕੰਮ ਤਾਂ ਕੋਈ ਕੀਤਾ ਹੀ ਨਹੀਂ। ਅਗਰ ਆਮ ਆਦਮੀ ਪਾਰਟੀ ਇੰਨਾ ਕੰਮ ਇੰਨੇ ਥੋੜੇ ਸਮੇਂ 'ਚ ਕਰ ਸਕਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਿਹਤਰ ਕੰਮ ਕਰੇਗੀ। ਔਰ ਜਿਹੜਾ ਤਰਨਤਾਰਨ ਵਿਧਾਨ ਸਭਾ ਦੀ ਜਿਹੜੀ ਉਪ ਚੋਣ ਹੋ ਰਹੀ ਹੈ, ਜਿਹਦੇ ਵਿੱਚ ਹਰਮੀਤ ਸਿੰਘ ਸੰਧੂ ਸਾਹਿਬ ਸਾਡੇ ਉਮੀਦਵਾਰ ਨੇ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ, ਜਿਹੜੇ ਕਿ ਬਹੁਤ ਹੀ ਸ਼ਾਨਦਾਰ ਵਧੀਆ ਕੰਮ ਕਰ ਰਹੇ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਉਹ ਇਸ ਸੰਸਾਰ ਦੇ ਵਿੱਚੋਂ ਚਲੇ ਗਏ, ਇਸ ਕਰਕੇ ਉਪ ਚੋਣ ਹੋ ਰਹੀ ਹੈ। ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਇੱਕ ਸ਼ਰਧਾਂਜਲੀ ਵੀ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਹੋਰਾਂ ਨੂੰ ਔਰ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਵੀ ਹੈ ਕਿ ਸਾਰੇ ਮਿਲ ਜੁਲ ਕੇ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਵੋਟਾਂ ਪਾਓ, ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਹੋਰਾਂ ਨੂੰ ਇੱਥੋਂ ਚੋਣ ਜਿਤਾ ਕੇ ਸਰਦਾਰ ਭਗਵੰਤ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਓ, ਤਾਂ ਕਿ ਆਪਾਂ ਤਰਨਤਾਰਨ ਵਿਧਾਨ ਸਭਾ ਜਿਹੜਾ ਉਹ ਹੋਰ ਵੀ ਤਰੱਕੀ ਕਰ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫੋਟੋ ਲੈ ਲਓ ਜੀ, ਫੋਟੋ ਵੀ ਕਰਕੇ ਕਰੋ।
ਵਿਕਟਰੀ ਸਾਈਨ ਕਰ ਲਓ।
ਏਦਾਂ ਕਰ ਲਓ ਭੈਣ, ਏਦਾਂ ਕਰ ਲਓ, ਸਾਰੇ ਕਰ ਲਓ, ਕਰ ਲਓ,
ਤਾਂ ਤਾਂ ਉੱਪਰ ਕਰੋ।
ਨਾ ਉੱਪਰ ਕਰ ਲਓ।
ਵੈਸੇ।